ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਸਾਬਕਾ ਰਾਸ਼ਟਰਪਤੀ Trump ਹੁਣਾਂ ਦਾ ਜਿਹੜਾ ਟ੍ਰਾਇਲ, ਕ੍ਰਿਮੀਨਲ ਟ੍ਰਾਇਲ ਚੱਲ ਰਿਹਾ ਆ, ਉਸ ਦਾ ਨਤੀਜਾ, ਵਰਡਿਕਟ ਆ, ਉਹ ਜਲਦ ਆ ਸਕਦਾ ਆ। ਅੱਜ ਜਿਹੜੇ ਕਲੋਜ਼ਿੰਗ ਆਰਗੂਮੈਂਟਸ ਆ, ਉਹ ਹੋ ਰਹੇ ਨੇ ਇਸ ਟ੍ਰਾਇਲ ਦੇ ਬਾਬਤ, ਯਾਨੀ ਕਿ ਜੋ ਜ਼ਿਰ੍ਹਾ ਇਹਨਾਂ ਨੇ ਕਰਨੀਆਂ ਸੀ, ਜੋ ਟੈਸਟੀਮੋਨੀਜ਼, ਜੋ ਬਿਆਨ, ਜੋ ਜਿਹੜੇ ਗਵਾਹ ਆ, ਉਹ ਪੇਸ਼ ਹੋ ਹਟੇ ਆ ਤੇ ਹੁਣ ਦੋਨੋਂ ਹੀ ਧਿਰਾਂ, ਜਿਹੜੀਆਂ ਪ੍ਰੋਸੀਕਿਊਟਰ ਜੋ ਕਿ Trump ਹੁਣਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਆ ਤੇ ਜਿਹੜੀ Trump ਹੁਣਾਂ ਦੀ ਟੀਮ, ਡਿਫੈਂਸ ਦੀ ਟੀਮ ਆ, ਉਹ ਆਪੋ ਆਪਣੀ ਜ਼ਿਰ੍ਹਾ ਹੁਣ ਜਿਊਰੀ ਦੇ ਮੂਹਰੇ ਕਰਨਗੀ ਤਾਂ ਜੋ ਵਰਡਿਕਟ ਤੋਂ ਪਹਿਲਾਂ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਉਹ ਆ ਸਕੇ। Trump ਹੁਣਾਂ ਦੇ ਜਿਹੜੇ ਲੀਡ ਲਾਇਰ ਟੌਡ ਬਲੈਂਚ ਆ, ਉਹ ਆਰਗਿਊ ਕਰ ਰਹੇ ਵੀ ਮੈਨਹਟਨ ਦੇ ਡਿਸਟ੍ਰਿਕਟ ਅਟਾਰਨੀ ਦੇ ਆਫਿਸ ਨੇ ਇਹ ਪ੍ਰੂਵ ਕਰਨ ਦੇ ਵਿੱਚ ਨਾਕਾਮਯਾਬ ਰਹੇ ਆ ਬਿਯੋਂਡ ਰੀਜ਼ਨੇਬਲ ਡਾਊਟ ਵੀ ਜਿਹੜੇ 34 ਅਕਾਊਂਟ ਲਾਏ ਉਹਨਾਂ ਦੇ ਵਿੱਚ ਬਿਜ਼ਨਸ ਰੈਕੋਰਡ ਦੇ ਪ੍ਰਤੀ ਝੂਠ ਬੋਲਣ ਨੂੰ ਲੈ ਕੇ ਤੇ ਹਸ਼ ਮਨੀ ਦੀ ਜਿਹੜੀ ਪੇਮੈਂਟ ਆ, ਜਿਹੜੀ ਅਡਲਟ ਸਟਾਰ ਸਟੋਰਮੀ ਡੈਨੀਅਲਸ ਨੂੰ ਦੇਣ ਦੇ ਲਈ, ਉਹ ਜਿਹੜਾ ਆ ਉਹ ਬਿਯੋਂਡ ਰੀਜ਼ਨੇਬਲ ਡਾਊਟ ਉਹ ਪ੍ਰੂਵ ਕਰਨ ਦੇ ਵਿੱਚ ਨਾਕਾਮਯਾਬ ਰਹੇ ਹੈਗੇ ਆ। ਉਧਰ ਪ੍ਰੋਸੀਕਿਊਟਰ ਇਹ ਜਿਹੜੇ ਉਹ ਕਹਿਣਗੇ ਵੀ Trump ਹੁਣਾਂ ਨੇ ਆਪਣੇ ਜਿਹੜੇ ਬਿਜ਼ਨਸ ਰੈਕੋਰਡਸ ਆ, ਉਸ ਦੇ ਵਿੱਚ ਝੂਠ ਬੋਲਿਆ ਤਾਂ ਜੋ 2016 ਤੋਂ ਪਹਿਲਾਂ ਇਲੈਕਟ ਹੋਣ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਹਸ਼ ਮਨੀ ਦਿੱਤੀ ਸੀਗੀ ਜਿਹੜੀ ਅਡਲਟ ਫਿਲਮ ਸਟਾਰ ਸਟੋਰਮੀ ਡੈਨੀਅਲਸ ਆ, ਉਸ ਨੂੰ ਜਿਹੜਾ ਉਹ ਲੁਕਾਇਆ ਜਾ ਸਕੇ। ਜਿਊਰੀ ਦੀ ਡੈਲੀਬਰੇਸ਼ਨ ਇਹਨਾਂ ਦੋਨਾਂ ਧਿਰਾਂ ਦੀ ਆਪੋ ਆਪਣੀ ਜ਼ਿਰ੍ਹਾ ਨੂੰ ਸੁਣਨ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ ਉਹ ਅੱਜ ਸ਼ੁਰੂ ਹੋ ਸਕਦੀ ਹੈ ਤੇ ਕੱਲ੍ਹ ਤੱਕ ਵੀ ਜਿਹੜੀ ਉਹ ਜਾ ਸਕਦੀ ਆ। ਵਰਡਿਕਟ ਜਲਦ ਹੀ ਜਿਹੜਾ ਉਹ ਇਸ ਦੇ ਵਿੱਚ ਕੱਲ੍ਹ ਤੱਕ ਆਉਣ ਦੀ ਸੰਭਾਵਨਾ ਦੱਸੀ ਜਾ ਰਹੀ ਹੈਗੀ ਆ। ਉਧਰ ਵਾਈਟ ਹਾਊਸ ਤੋਂ ਇਸ ਦੇ ਬਾਬਤ ਖਬਰ ਇਹ ਆ ਰਹੀ ਆ ਵੀ ਜਿਹੜੇ ਰਾਸ਼ਟਰਪਤੀ ਜੋ ਬਾਈਡਨ ਆ, ਉਹ ਮੁਲਕ ਨੂੰ ਸੰਬੋਧਨ ਕਰ ਸਕਦੇ ਆ ਇਹ ਫੈਸਲਾ ਆਉਣ ਤੋਂ ਬਾਅਦ, ਚਾਹੇ ਉਹ Trump ਹੁਣਾਂ ਦੇ ਹੱਕ ਚ ਆਉਂਦਾ ਆ ਤੇ ਚਾਹੇ ਉਹ Trump ਹੁਣਾਂ ਦੇ ਉਲਟ ਆਉਂਦਾ ਆ। ਕਹਿੰਦੇ ਦੋਨਾਂ ਹੀ ਕੇਸਿਸ ਦੇ ਵਿੱਚ ਜਿਹੜੇ ਰਾਸ਼ਟਰਪਤੀ ਬਾਈਡਨ ਆ, ਉਹ ਮੁਲਕ ਨੂੰ ਸੰਬੋਧਨ ਜਿਹੜਾ ਉਹ ਕਰਨਗੇ ਜਸਟਿਸ ਨੂੰ ਜਿਹੜਾ ਉਹ ਲੈ ਕੇ ਵੀ ਦੇਖੋ, ਮੁਲਕ ਦੇ ਵਿੱਚ ਇਹੀ ਚੀਜ਼ ਚੱਲਦੀ ਆ ਵੀ ਤੁਹਾਨੂੰ ਅਦਾਲਤ ਦੇ ਵਿੱਚ ਸਮਾਂ ਮਿਲਦਾ ਆ, ਚਾਹੇ ਤੁਸੀਂ ਉੱਥੇ ਨਿਰਦੋਸ਼ ਸਾਬਿਤ ਹੁੰਦੇ ਆ ਤੇ ਚਾਹੇ ਤੁਸੀਂ ਉੱਥੇ ਜਿਹੜੇ ਉਹ ਦੋਸ਼ੀ ਸਾਬਤ ਹੁੰਦੇ ਆ। ਸੋ ਇਸ ਸਾਰੇ ਮਾਮਲੇ ਦਾ, ਇਹ ਫੈਸਲੇ ਦਾ ਅਸਰ ਕਿੱਦਾਂ ਰਹੂਗਾ ਨਵੰਬਰ ਦੀਆਂ ਇਲੈਕਸ਼ਨਸ ਦੇ ਉੱਤੇ, ਇਹ ਜਿਹੜੀ ਹੁਣ ਦੇਖਣ ਵਾਲੀ ਗੱਲ ਰਹੇਗੀ। ਪਰ ਲਾਸਟ ਜਿਹੜੀਆਂ ਕਹਿ ਲਓ ਵੀ ਅਖੀਰਲੇ ਇੱਕ ਦੋ ਦਿਨ ਰਹਿ ਗਏ ਆ Trump ਹੁਣਾਂ ਦੇ ਇਸ ਹਸ਼ ਮਨੀ ਟ੍ਰਾਇਲ ਨੂੰ ਪੂਰਾ ਹੋਣ ਦੇ ਵਿੱਚ।